ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰਿਓ ਕਿ ਜਿਹੜੀ ਅਸੀਂ ਵੀਡੀਓ ਪਾਉਂਦੇ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੂਟਾਂ ਦੇ ਆਰਡਰ ਦੇ ਸਕੋ। ਤੇ ਸਾਡਾ ਹਰਸ਼ਾਨ ਈਸ ਚੈਨਲ ਹੈਗਾ, ਉਹਨੂੰ ਵੀ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਲਓ। ਤੇ ਉਹ ਅਸੀਂ ਉਹ 'ਤੇ ਵਲੌਗ ਪਾਉਂਦੇ ਆ ਤੇ ਉਹ ਜਿਹੜੇ ਵਲੌਗ ਨੇ ਉਹਨਾਂ ਨੂੰ ਲਾਈਕ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਨਵੀਆਂ ਤੇ ਪੁਰਾਣੀਆਂ ਜੁੜੀਆਂ ਭੈਣਾਂ ਦਾ ਬਹੁਤ ਬਹੁਤ thank you ਹਨਾ, ਤੁਸੀਂ ਮੇਰੇ ਤੇ ਟਰਸਟ ਕਰਕੇ ਮੇਰੇ ਤੋਂ ਕੰਮ ਕਰਵਾ ਰਹੇ ਹੋਗੇ ਤੇ ਮੈਂ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੀ ਹਾਂਗੀ ਤੇ ਤੁਹਾਨੂੰ ਪਸੰਦ ਆ ਰਿਹਾ ਹੈਗਾ ਤੇ ਐਵੇਂ ਹੀ ਅੱਗੇ ਪਸੰਦ ਆਉਂਦਾ ਰਹੇ। ਤੇ ਅੱਜ ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਾਰਜਟ ਦਾ ਸੂਟ ਹੈ, ਮੈਂ ਪਹਿਲਾਂ ਵੀ ਦਿਖਾਇਆ ਸੀਗਾ। ਇਹ ਨਾ ਮੈਂ ਬੰਦ ਚਾਕਾਂ ਵਾਲੀ ਫਰੋਕ ਬਣਾਈ ਹੈਗੀ ਲੂਜ਼, ਉਹਦੇ ਵਿੱਚ ਦੇਖੋ ਔਰਗੈਂਜ਼ਾ ਦੀ ਲੈਸ ਲਗਾਈ ਹੈਗੀ ਨੀਚੇ ਤੇ ਬਾਹਾਂ ਤੇ ਵੀ ਆਪਾਂ ਔਰਗੈਂਜ਼ਾ ਦੀ ਲੈਸ ਲਗਾ ਕੇ ਲੂਜ਼ ਸਟਾਈਲ ਦੇ ਵਿੱਚ ਬਾਜੂ ਰੱਖੀਆਂ ਨੇਗੀਆਂ। ਇਹ ਜਿਹੜਾ ਸੂਟ ਹੈਗਾ ਏ ਸ਼ੇਪ ਦੇ ਵਿੱਚ ਬਣਿਆ ਹੋਇਆ ਬੰਦ ਚਾਕਾਂ ਵਾਲਾ। ਇਹਦੇ ਨਾਲ ਦੇ ਦੋ ਸੂਟ ਹੈਗੇ ਨੇ ਆਪਣੇ ਕੋਲੇ, ਗ੍ਰੀਨ ਕਲਰ ਦਾ ਸੂਟ ਹੈ ਤੇ ਇੱਕ ਹੈਗਾ ਗਾ ਲੈਮਨ। ਦੋ ਕਲਰ ਦੇ ਸੂਟ ਨੇਗੇ ਇਹਦੇ ਵਿੱਚ, ਗ੍ਰੀਨ ਹੈਗਾ ਤੇ ਇੱਕ ਲੈਮਨ ਹੈਗਾ। ਤੇ ਇਹ ਆਪਾਂ ਦੁਬਾਰਾ ਮੰਗਾਏ ਸੀਗੇ ਡਿਮਾਂਡ ਤੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ, ਸੇਮ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋ। ਮੈਂ ਰੱਖਿਆ ਜੀ ਨਾਲ ਬਰਬਰੀ ਦਾ ਦੁਪੱਟਾ, ਤੁਸੀਂ ਕੋਈ ਮਰਜ਼ੀ ਦੁਪੱਟਾ ਰੱਖ ਸਕਦੇ ਹੋ, ਪਰ ਮੈਂ ਬਰਬਰੀ ਦਾ ਰੱਖਿਆ ਹੈਗਾ ਤੇ ਕੋਈ ਟਾਈ ਐਂਡ ਡਾਈ ਨਹੀਂ ਦਿੱਤੀ, ਸਿੰਗਲ ਕੋਟ ਦਾ ਦੁਪੱਟਾ ਰੱਖਿਆ ਹੈਗਾ। ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਜਿਹੜੇ ਸੂਟ ਪਏ ਨੇ ਮੇਰੇ ਕੋਲੇ, ਦੋ ਸੂਟ ਅਵੇਲੇਬਲ ਨੇਗੇ, ਉਹ ਵੀ ਇਸੇ ਤਰ੍ਹਾਂ ਹੀ ਰੈਡੀ ਹੋ ਜਾਣਗੇ, ਸੇਮ ਔਰਗੈਂਜ਼ਾ ਦੀ ਲੈਸ ਲਗਾ ਕੇ। ਥੋੜੀ ਜਿਹੀ ਮੈਂ ਸ਼ਰਟ ਉੱਚੀ ਰੱਖੀ ਹੈਗੀ, ਨਾਲ ਸਲਵਾਰ ਰੱਖੀ ਹੈਗੀ ਸਟ੍ਰੇਟ। ਇਸ ਤਰ੍ਹਾਂ ਇਹਦਾ ਮੈਂ ਸੂਟ ਦਾ ਸਟਾਈਲ ਬਣਾਇਆ ਹੈਗਾ। ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਬਣਵਾ ਸਕਦੇ ਹੋਗੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੇ ਬਰੀਕ ਪ੍ਰਿੰਟ ਦੇ ਸੂਟ। ਭੈਣਾਂ ਦੀ ਬਹੁਤ ਡਿਮਾਂਡ ਸੀਗੀ ਛੋਟੇ ਪ੍ਰਿੰਟ ਦੇ, ਤੇ ਆਪਣਾ ਫਾਸਟਲੀ ਆਰਡਰ ਕਰਕੇ ਤੁਸੀਂ ਆਪਣੇ ਸੂਟ ਰਖਵਾ ਲਿਆ ਕਰੋ। ਤੇ ਜਿਵੇਂ ਕੱਲ ਭੈਣਾਂ ਨੇ ਹੋਲਡ ਤੇ ਸੂਟ ਰਖਵਾ ਲਏ ਸੀਗੇ, ਉਹਨਾਂ ਦੀ ਪੇਮੈਂਟ ਆ ਗਈ ਸੀਗੀ ਤੇ ਉਹ ਆਪਣੇ ਸੂਟ ਅੱਜ ਆਪਾਂ ਪਾਰਸਲ ਕਰਤੇ ਕੱਲ ਵਾਲੀ ਵੀਡੀਓ ਦੇ ਵਿੱਚ ਜਿਹੜੇ ਸੂਟ ਸੀਗੇ। ਤੇ ਉਹਦੇ ਵਿੱਚ ਆਪਣੇ ਕੋਲੇ ਇੱਕ ਪੀਚ ਸੂਟ ਅਵੇਲੇਬਲ ਹੈਗਾ ਗਾ ਫੁੱਲ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਸੋਬਰ ਜਿਹਾ ਕਲਰ ਹੈਗਾ। ਤੇ ਫਰੋਜ਼ੀ ਦੇ ਵਿੱਚ ਇੱਕ ਸੂਟ ਹੈਗਾ ਤੇ ਜਿਹੜਾ ਰੈਸਟ ਕਲਰ ਹੈ ਉਹਦੇ ਆਪਾਂ ਨੂੰ ਕੋਈ ਵੀ ਆਰਡਰ ਨਾ ਕਰਿਓ, ਪੇਮੈਂਟ ਵੀ ਨਾ ਕਰਿਓ, ਕਿਉਂਕਿ ਉਹ ਆਪਣੇ ਕੋਲੇ ਤਿੰਨੇ ਸੂਟ ਹੈ ਨਹੀਂਗੇ ਇਸ ਟਾਈਮ। ਠੀਕ ਹੈ ਜੀ, ਚਲੋ ਜੀ ਆਪਾਂ ਅੱਜ ਸ਼ੁਰੂ ਕਰ ਦਿਆਂਗੇ।
ਈਸਟਾ ਬ੍ਰਾਂਡ ਦੇ ਹੈਗਾ ਜੀ, ਈਸਟਾ ਬ੍ਰਾਂਡ ਦਾ ਸਟੱਫ ਹੈਗਾ। ਇੰਨਾ ਕੁ ਸੋਹਣਾ ਲਾਈਟ weight fabric ਹੈਗਾ। ਇਹ ਤੇ ਆਪਾਂ ਔਰਗੈਂਜ਼ਾ ਦਾ ਪੈਚ ਲਗਾ ਕੇ ਵਰਕ ਕਰਵਾਇਆ ਹੈਗਾ। ਤੁਸੀਂ ਇਹ ਤੇ ਹੋਰ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ, ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ। ਤੇ ਡਾਰਕ ਕਲਰ ਹੈਗਾ, ਇੰਨੀ ਕੁ ਜ਼ਿਆਦਾ ਸੋਹਣੀ ਕਾਟਨ ਹੈ ਜਿੰਨੀ ਵੀ ਤੁਸੀਂ ਕਹਿ ਦਿਓ। ਦੇਖੋ ਜੀ, 1500 ਇਹਦਾ ਪ੍ਰਾਈਸ ਹੈਗਾ, 1500 ਇਹਦਾ ਪ੍ਰਾਈਸ ਹੈਗਾ। ਪਿਓਰ ਕਾਟਨ ਦਾ ਸੂਟ ਹੈ, ਤੁਹਾਨੂੰ ਬਲ ਤੋਂ ਪਤਾ ਹੀ ਲੱਗ ਗਿਆ ਹੋਣਾ, ਬਲ ਜ਼ਿਆਦਾ ਪੈ ਰਹੇ ਨੇਗੇ ਸੂਟ ਦੇ ਵਿੱਚ। ਈਸਟਾ ਦਾ ਹੈਗਾ ਤੇ ਬ੍ਰਾਂਡ ਦਾ ਸਟੱਫ ਹੈ, ਵਿਦਆਊਟ ਬ੍ਰਾਂਡ ਆਪਾਂ ਲੈ ਕੇ ਨਹੀਂ ਆਉਂਦੇ ਹੈਗੇ। 1500 ਇਹਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਲਈ ਜਾਊਗੀ ਤੁਹਾਡੇ ਤੋਂ। ਤੇ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਰਖਵਾ ਸਕਦੇ ਹੋ। ਜਿਸ ਤਰ੍ਹਾਂ ਇਹਦੇ ਵਿੱਚ ਲਾਈਟ ਕਲਰ ਆ, ਉਸ ਤਰ੍ਹਾਂ ਦੀ ਤੁਸੀਂ ਪਾਈਪਿੰਗ ਲਗਵਾ ਸਕਦੇ ਹੋ ਜਾਂ ਪਿੰਕ ਲਗਵਾ ਲਓ ਤੇ ਨਾਲ ਤੁਸੀਂ ਦੁਪੱਟਾ ਰਖਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ। ਡਿਜ਼ਾਈਨ ਵਗੈਰਾ ਬਹੁਤ ਚੱਲ ਰਹੇ ਨੇਗੇ, ਜਿਸ ਤਰ੍ਹਾਂ ਮਰਜ਼ੀ ਤੁਸੀਂ ਰੈਡੀ ਕਰਵਾ ਲਓ। ਪਹਿਲਾ ਰੰਗ ਇਹਦੇ ਵਿੱਚ ਇਹ ਸੀਗਾ ਤੇ ਦੂਜਾ ਕਲਰ ਹੈਗਾ ਗਾ ਪਿੰਕ। ਬਹੁਤ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇਗੀਆਂ, ਤਾਂ ਹੀ ਆਪਾਂ ਲੈ ਕੇ ਆਏ ਆਂਗੇ ਸੂਟ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਕੱਪੜਾ ਵੀ ਬਹੁਤ ਹੀ ਜ਼ਿਆਦਾ ਸੌਫਟ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਤੇ ਐਨ ਆਰਾਮਦਾਇਕ ਫੈਬਰਿਕ ਹੈ। ਜਿੰਨੀ ਗਰਮੀ ਪੈ ਰਹੀ ਹੈ ਨਾ, ਉਨਾ ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ। ਦੇਖੋ ਜੀ, ਹਰ ਇੱਕ ਕੱਪੜੇ ਤੇ ਤੁਹਾਨੂੰ ਸਟੈਂਪ ਮਿਲੂਗੀ ਆਪਣੇ ਦੇ, ਜਿਹੜਾ ਮੈਂ ਬ੍ਰਾਂਡ ਬੋਲੂੰਗੀ ਉਸੇ ਦੀ ਹੀ ਮਿਲੂਗੀ। ਈਸਟਾ ਦਾ ਹੈਗਾ ਇਹ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਆਲ ਓਵਰ ਸੂਟ ਬਣੂਗਾ, ਇੰਨਾ ਜ਼ਿਆਦਾ ਸੋਹਣਾ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਗ੍ਰੀਨ ਕਲਰ। ਜਿਹੜੀਆਂ ਭੈਣਾਂ ਦੇ ਹਨਾ ਆਰਡਰ ਦਿੰਦੇ ਹੋਗੇ ਤੁਸੀਂ, ਆਪਣੇ ਸੂਟ ਦਿੰਦੇ ਹੋਗੇ ਮੈਨੂੰ ਆਰਡਰ ਤੇ, ਉਹ ਜਦੋਂ ਪੇਮੈਂਟ ਕਰਦੇ ਹੋ ਨਾ, ਤੁਸੀਂ ਆਪਣਾ ਨਾਮ ਉਹ ਕਰ ਦਿਆ ਕਰੋ, ਕਿਉਂਕਿ ਮੇਰੇ ਕੋਲੇ ਅਨਸੇਵ ਨੰਬਰ ਹੁੰਦੇ ਨੇਗੇ, ਤਾਂ ਕਰਕੇ ਫਿਰ ਮੈਂ ਸੇਵ ਕਰ ਲਿਆ ਕਰੂੰਗੀ ਨਾ। ਕਈ ਵਾਰ ਜਦੋਂ ਅਸੀਂ ਪਾਰਸਲ ਲਿਖ ਦਿਆਂਗੇ, ਸਲਿੱਪ ਵਗੈਰਾ ਲਗਾਉਣੇ ਆਂਗੇ, ਉਦੋਂ ਨਾ ਫਿਰ ਕਈ ਵਾਰ ਪਤਾ ਨਹੀਂ ਲੱਗਦਾ ਹੈਗਾ, ਤਾਂ ਕਰਕੇ ਨਾਲ ਦੀ ਨਾਲ ਤੁਸੀਂ ਆਪਣਾ ਨੰਬਰ ਸੇਵ ਕਰਾ ਦਿਆ ਕਰੋ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਗ੍ਰੀਨ ਕਲਰ ਦਾ ਸੂਟ ਹੈ, ਡਾਰਕ ਗ੍ਰੀਨ। ਆਪਾਂ ਡਾਰਕ ਸ਼ੇਡ ਜਾਣ ਕੇ ਲੈ ਕੇ ਆਵਾਂਗੇ। ਆਪਣੇ ਨਾਲ ਜਿਹੜੇ ਕਲਾਇੰਟ ਨੇਗੇ ਮਿਕਸ ਜਿਹੇ ਨੇਗੇ, ਕੋਈ ਤਾਂ ਲਾਈਟ ਪਸੰਦ ਕਰਦਾ, ਕੋਈ ਡਾਰਕ ਪਸੰਦ ਕਰਦਾ ਹੈਗਾ। ਤੇ ਦੇਖੋ ਜੀ, ਜਿਹੜੀਆਂ ਭੈਣਾਂ ਨੂੰ ਡਾਰਕ ਕਲਰ ਪਸੰਦ ਨੇ ਉਹ ਲੈ ਸਕਦੇ ਹੋਗੇ। ਸੂਟ ਹੈਗਾ ਜੀ ਇੱਕ ਇੱਕ। ਇਹ ਆਪਾਂ ਪਹਿਲਾ ਸੂਟ ਰੈਡੀ ਕੀਤਾ ਹੋਏ ਨੇਗੇ ਤੇ ਸਟਿਚਿੰਗ ਲਈ ਗਏ ਹੋਏ ਨੇ, ਕੁਛ ਅਨਸਟਿਚ ਚਲੇ ਗਏ, ਤਾਂ ਕਰਕੇ ਆਪਾਂ ਤੋਂ ਵੀਡੀਓ ਨਹੀਂ ਪਈ ਹੈਗੀ। ਇਹ ਆਪਾਂ ਦੁਬਾਰੇ ਲੈ ਕੇ ਆਏ ਹਾਂ ਸਟੱਫ, ਮੈਨੂੰ ਇੰਨਾ ਜ਼ਿਆਦਾ ਸੋਹਣਾ ਲੱਗਿਆ। ਦੇਖੋ ਜੀ, ਇੱਕ ਇਹਦੇ ਵਿੱਚ ਹੈਗਾ ਗਾ ਡਾਰਕ ਫਰੋਜ਼ੀ ਕਲਰ।
ਇੰਨੀ ਕੁ ਜ਼ਿਆਦਾ ਗ੍ਰੇਸ ਦਿੰਦਾ ਨਾ ਸੂਟ, ਤੁਸੀਂ ਦੇਖ ਸਕਦੇ ਹੋਗੇ। ਫਰੋਜ਼ੀ ਕਲਰ ਹੈਗਾ, ਡਾਰਕ ਫਰੋਜ਼ੀ ਹੈਗਾ, ਲਾਈਟ ਨਹੀਂ ਹੈਗਾ। ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ। ਜਿਹੜਾ ਸਕਰੀਨਸ਼ਾਟ ਹੈ ਜੀ, ਉਹ ਥੋੜਾ ਤੁਸੀਂ ਦੂਰੋਂ ਲਿਆ ਕਰੋ, ਜ਼ੂਮ ਕਰਕੇ ਨਾ ਲਿਆ ਕਰੋ, ਫਿਰ ਮੈਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਕਿਹੜੇ ਪ੍ਰਿੰਟ ਦੀ ਉਹ ਕਰ ਰਹੇ ਹੋਗੇ। ਦੇਖੋ ਜੀ, ਜਿਹੜਾ ਮੈਂ ਕੱਲ ਵਾਲੀ ਵੀਡੀਓ 'ਚ ਸੂਟ ਪਾਇਆ ਸੀ, ਉਹਦੇ ਨਾਲ ਦੇ ਆਪਾਂ ਸੂਟ ਮੰਗਵਾਏ ਹੋਏ ਨੇਗੇ, ਭੈਣਾਂ ਦੇ ਆਰਡਰ ਆਏ ਹੋਏ ਨੇਗੇ। ਉਸੇ ਤਰ੍ਹਾਂ ਸੇਮ ਸੂਟ ਕਹਿੰਦੇ ਸਾਨੂੰ ਰੈਡੀ ਕਰਕੇ ਦਿਓ ਤੇ ਆਪਾਂ ਕਰਕੇ ਦਵਾਂਗੇ। ਇੱਕ ਅੱਧੇ ਦਿਨ ਤੱਕ ਆਪਣੇ ਕੋਲੇ ਉਹ ਸਟਾਕ ਆ ਜਾਊਗਾ। ਠੀਕ ਹੈ ਜੀ, ਲਓ ਫਾਸਟਲੀ ਆਰਡਰ ਕਰ ਦਿਓ, ਇੱਕ ਇੱਕ ਸੂਟ ਹੈ, ਫੇਰ ਨਹੀਂ ਮਿਲਣਾ ਹੈਗਾ ਇਹ। ਆ ਹੈਗੇ ਨੇ ਜੀ ਰਾਮਟੈਕਸ ਦੇ ਸੂਟ। ਇਹ ਵੀ ਇੰਨਾ ਕੁ ਜ਼ਿਆਦਾ ਹੀ ਸੋਹਣਾ ਫੈਬਰਿਕ ਹੈ, ਜਿੰਨਾ ਵੀ ਤੁਸੀਂ ਕਹਿ ਦੋ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਰਾਮਟੈਕਸ ਦੇ ਸੂਟ ਨੇਗੇ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਹੈਗਾ ਪਲੇਨ ਬਾਟਮ ਨਾਲ, ਆਰਾਮਦਾਇਕ ਫੈਬਰਿਕ ਹੈ ਵੀ, ਇੰਨਾ ਕੁ ਸੌਫਟ ਸਟੱਫ ਹੈਗਾ। ਦੇਖੋ ਜੀ, 1350 ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਤੇ ਆਪਣਾ ਫਟਾਫਟ ਆਰਡਰ ਕਰ ਦਿਓ, ਫੇਰ ਨਹੀਂ ਇਹ ਮਿਲਣੇ ਹੈਗੇ ਸੂਟ, ਕਿਉਂਕਿ ਇਹ ਦੋ ਦੋ ਸੂਟ ਹੀ ਅਵੇਲੇਬਲ ਨੇਗੇ। ਕੱਲ ਮੈਂ ਵੀਡੀਓ 'ਚ ਜਿਹੜੇ ਮੈਂ ਇਕੱਠੇ ਸੂਟ ਤਾਂ ਲੈ ਕੇ ਆਈ ਸੀ, ਕਿਉਂਕਿ ਕਈ ਭੈਣਾਂ ਕਈ ਰੰਗ ਪਿੱਛੇ ਰਹਿ ਜਾਂਦੀਆਂ ਨੇ, ਜਿਵੇਂ ਰੈਸਟ ਕਲਰ ਦੇ ਮੈਨੂੰ ਹੁਣ ਤੱਕ ਵੀ ਆਰਡਰ ਆਈ ਜਾਂਦੇ ਨੇ ਹੈਗੇ, ਪਰ ਤਿੰਨ ਸੀਗੇ, ਉਹ ਪੇਮੈਂਟਾਂ ਕਰਕੇ ਆਪਣੇ ਸੂਟ ਲੈ ਗਏ। ਦੇਖੋ ਜੀ, ਸਕਰੀਨਸ਼ਾਟ ਲੈ ਲਓ ਤੇ ਆਪਣਾ ਫਾਸਟਲੀ ਆਰਡਰ ਉਹਦੀ ਕਰ ਦਿਆ ਕਰੋ, ਹੋਲਡ ਤੇ ਰਖਵਾ ਦਿਆ ਕਰੋ। ਤੇ ਇੱਕ ਮੈਂ ਪਰਸੋਂ ਵੀਡੀਓ ਪਾਈ ਸੀ, ਉਹ 'ਚੋਂ ਇੱਕ ਦੋ ਭੈਣਾਂ ਨੇ ਸੂਟ ਆਪਣੇ ਹੋਲਡ ਤੇ ਰਖਵਾਏ ਹੋਏ ਨੇਗੇ, ਉਹ ਆਪਾਂ ਨੂੰ ਮੈਸੇਜ ਕਰ ਦਿਓ ਤੇ ਆਪਣੀ ਪੇਮੈਂਟ ਕਰਕੇ ਤੁਸੀਂ ਸੂਟ ਲੈ ਜਾਓ। ਇਹ ਸੀਗਾ ਪਹਿਲਾ ਕਲਰ ਇਹਦੇ ਵਿੱਚ। ਰਾਮਟੈਕਸ ਦੇ ਸੂਟਾਂ ਦੇ ਵਿੱਚ ਜਿਹੜਾ ਚਾਰਟ ਹੁੰਦਾ ਹੈਗਾ ਸੋਬਰ ਹੁੰਦਾ ਹੈਗਾ, ਨਾ ਡਾਰਕ ਹੁੰਦਾ ਨਾ ਲਾਈਟ ਹੁੰਦਾ ਹੈਗਾ ਬਸ। ਦੇਖੋ ਜੀ, ਨਾਲ ਹੈਗੀ ਹੈਗੀ ਪਲੇਨ ਬਾਟਮ। ਚੱਕੋ ਜੀ, ਚੱਕ ਲਓ ਫਟਾਫਟ ਸੂਟ, ਫੇਰ ਨਹੀਂ ਮਿਲਣੇ, ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ। 1350 ਪ੍ਰਾਈਸ ਹੈ ਵਿਦ ਸ਼ਿਪਿੰਗ। ਫਿਰ ਇਹ ਦੁਬਾਰਾ ਸੂਟ ਨਹੀਂ ਆਉਣੇ ਹੈਗੇ। ਆਪਾਂ ਦੋ ਦੋ ਜਿਹੜੇ ਹੈਗੇ ਸੀ ਆਪਾਂ ਥਾਨ ਲੈ ਆਏ, ਫਿਰ ਇਸ ਤੋਂ ਬਾਅਦ ਸੇਮ ਨਹੀਂ ਮਿਲਦੇ ਹੈਗੇ। ਫਿਰ ਤੁਹਾਡੇ ਕਈ ਦਿਨਾਂ ਤੱਕ ਮੈਸੇਜ ਆਈ ਜਾਂਦੇ ਹੁੰਦੇ ਨੇ ਵੀ ਸਾਨੂੰ ਸੂਟ ਚਾਹੀਦਾ ਹੈਗਾ, ਫਿਰ ਇਸ ਤੋਂ ਬਾਅਦ ਨਹੀਂ ਮਿਲਦੇ ਹੁੰਦੇ। ਦੇਖੋ, ਮਹਿੰਦੀ ਕਲਰ, ਗ੍ਰੀਨ ਜਾਂ ਪਿਸਤਾ ਜਿਹਾ ਸ਼ੇਡ ਹੈਗਾ।
ਇਹਦੇ ਨਾਲ ਜਿਹੜੀ ਬਾਟਮ ਆ ਗਈ ਥੋੜੀ ਜਿਹੀ ਤੁਹਾਨੂੰ ਇਹਦੇ ਵਿੱਚ ਵੀਡੀਓ 'ਚ ਵੱਡਾ ਚੈੱਕ ਵਾਂਗੂ ਦਿਖੂਗੀ, ਪਰ ਇੰਨਾ ਨਹੀਂ ਹੈਗਾ। ਬਰੀਕ ਬਰੀਕ ਜਿਹਾ ਹਲਕਾ ਜਿਹਾ ਲਾਈਨਾਂ ਜਿਹੀਆਂ ਨੇਗੀਆਂ। ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਪਹਿਨ ਸਕਦੇ ਹੋ, ਕੋਈ ਜੌਬ ਵਗੈਰਾ ਕਰਦੇ ਹੋ, ਰੂਟੀਨ 'ਚ ਤੁਹਾਨੂੰ ਸੂਟ ਚਾਹੀਦੇ ਨੇ, ਇੱਕ ਲਓ, ਦੋ ਲਓ, ਤਾਂ ਤੁਸੀਂ ਲੈ ਸਕਦੇ ਹੋ। ਵਰਕ ਵਗੈਰਾ ਕਰਵਾਉਣਾ ਉਹ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਦੁਪੱਟਾ ਵਗੈਰਾ ਤੁਸੀਂ ਲਗਵਾਉਣਾ ਚਾਹੋਗੇ ਤਾਂ ਆਪਸ਼ਨ ਹੈਗੀ ਹੈ, ਹਾਫ ਪਿਓਰ ਦਾ ਲਗਵਾ ਲਓ, ਚਨੌਨ ਦਾ ਲਗਵਾ ਲਓ, ਕਾਟਨ ਕੋਟੇ ਦਾ ਲਗਵਾ ਲਓ, ਜਿਸ ਤਰ੍ਹਾਂ ਮਰਜ਼ੀ ਲਗਵਾ ਲਓ, ਹਰ ਤਰ੍ਹਾਂ ਦਾ ਫੈਬਰਿਕ ਹੈਗਾ ਆਪਣੇ ਕੋਲ। ਦੇਖੋ ਲਾਸਟ ਕਲਰ। ਜਿਹੜੇ ਸਲਵਾਰਾਂ ਦਾ ਫੈਬਰਿਕ ਹੈ ਵੀ ਨਾਲ ਹੀ ਹੈ ਜੀ, ਰਾਮਟੈਕਸ ਦਾ ਹੀ ਹੈਗਾ, ਅਲੱਗ ਨਹੀਂ ਹੈਗਾ, ਸੇਮ ਰਾਮਟੈਕਸ ਦਾ ਫੈਬਰਿਕ ਹੈਗਾ। ਦੇਖੋ ਸਾਰਿਆਂ ਤੇ ਤੁਹਾਨੂੰ ਸਟੈਂਪ ਮਿਲੂਗੀ। ਸਟੈਂਪ ਤੁਹਾਨੂੰ ਅਸੀਂ ਤਾਂ ਚੈੱਕ ਕਰਵਾਉਣੇ ਹੁੰਦੇ ਆਂਗੇ, ਕਿਉਂਕਿ ਜਿਹੜੀ ਵੀਡੀਓ 'ਚ ਚੀਜ਼ ਦਿਖਾ ਰਹੇ ਹਾਂਗੇ ਅਸੀਂ ਉਹੀ ਤੁਹਾਡੇ ਘਰ ਤੱਕ ਆਉਂਦੀ। ਤੁਸੀਂ ਸਟੈਂਪ ਦੇਖ ਲਿਆ ਕਰੋ ਆਉਣ ਤੋਂ ਪਹਿਲਾਂ, ਜਦੋਂ ਤੁਹਾਡੇ ਕੋਲੇ ਆ ਜਾਂਦਾ ਸੂਟ ਤੁਸੀਂ ਸਟੈਂਪ ਦੇਖ ਲਿਆ ਕਰੋ। ਦੇਖੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਹਾਨੂੰ ਮੈਂ ਅੱਜ 8 ਸੂਟ ਦਿਖਾਏ ਨੇਗੇ ਵੀਡੀਓ ਦੇ ਵਿੱਚ। ਜੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋਗੇ, ਜਾਂ ਜਿਹੜੇ ਮੈਂ ਪਾਇਆ ਹੋਇਆਗਾ ਸੂਟ, ਜਾਂ ਜਿਹੜਾ ਮੈਂ ਪਾਇਆ ਹੋਇਆਗਾ ਸੂਟ ਉਹਦੇ ਨਾਲ ਦਾ ਤੁਸੀਂ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ। ਐਵੇਂ ਹੀ ਸ਼ਾਰਟ ਸ਼ਰਟ ਦੇ ਵਿੱਚ ਬਣਾਇਆ ਹੋਇਆਗਾ ਮੈਂ ਸੂਟ, ਤੇ ਇਹਦੇ ਨਾਲ ਤੁਸੀਂ ਚੁੰਨੀ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਬਹੁਤ ਜ਼ਿਆਦਾ ਸੋਹਣੇ ਸਰਦਾਰੀ ਜਿਹੇ ਪ੍ਰਿੰਟ ਨੇਗੇ। ਤੁਹਾਨੂੰ ਸੂਟ ਪਸੰਦ ਆਇਆ ਤੇ ਨਾਲ ਦੀ ਨਾਲ ਆਪਣੇ ਫਾਸਟਲੀ ਆਰਡਰ ਕਰ ਦਿਓ ਜੀ, ਫਿਰ ਇਹ ਸੂਟ ਮਿਲਦੇ ਨਹੀਂ ਹੈਗੇ, ਤਾਂ ਕਰਕੇ ਆਪਣੇ ਫਟਾਫਟ ਰਖਵਾ ਲਿਆ ਕਰੋ। ਰੱਬ ਦੀ ਕਿਰਪਾ ਨਾਲ ਆਪਣਾ 1 ਘੰਟੇ 1.5 ਘੰਟੇ ਦੇ ਵਿੱਚ ਵਿੱਚ ਜਿਹੜਾ ਆਪਾਂ ਵੀਡੀਓ 'ਚ ਸਟਾਕ ਦਿਖਾਉਣਾ, ਇੱਕ ਅੱਧਾ ਸੂਟ ਰਹਿ ਜਾਂਦਾ ਹੈਗਾ, ਸਾਰੇ ਸੇਲ ਹੋ ਜਾਂਦੇ ਨੇਗੇ, ਕਿਉਂਕਿ ਫੈਬਰਿਕ ਆਪਾਂ ਬਹੁਤ ਧਿਆਨ 'ਚ ਰੱਖ ਕੇ ਲੈ ਕੇ ਆਉਂਦੇ ਆਂਗੇ ਹਨਾ, ਤੇ ਇੱਕ ਕੁਆਲਿਟੀ ਵਧੀਆ ਲੈ ਕੇ ਆਉਂਦੇ ਆਂਗੇ। ਤੇ ਤੁਹਾਨੂੰ ਸੂਟ ਪਸੰਦ ਆਇਆਗਾ, ਆਪਣਾ ਫਾਸਟਲੀ ਆਰਡਰ ਕਰ ਦਿਓ, ਹੋਲਡ ਤੇ ਰਖਵਾ ਲਿਓ, ਸ਼ਾਮ ਤੱਕ ਰਾਤ ਤੱਕ ਪੇਮੈਂਟ ਕਰ ਦਿਓ, ਜਦ ਤੱਕ ਮੈਂ ਵੀਡੀਓ ਪਾਉਂਗੀ ਉਸ ਤੋਂ ਬਾਅਦ ਅਗਲੇ ਦਿਨ ਦੀ ਮਾਰਨਿੰਗ ਤੱਕ ਤੁਸੀਂ ਪੇਮੈਂਟ ਕਰ ਸਕਦੇ ਹੋਗੇ। ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਤੁਸੀਂ ਉਹ ਵੀ ਦੱਸ ਸਕਦੇ ਹੋਗੇ ਵੀ ਵਰਕ ਕਰਵਾਉਣਾ ਗਾ, ਆਪਾਂ ਕਰਵਾ ਦਾਂਗੇ। ਤੇ ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇਗੇ। ਜਿਵੇਂ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਕੋਈ ਲਹਿੰਗਾ ਰੈਡੀ ਕਰਵਾਉਣਾ ਬ੍ਰਾਈਡਲ, ਉਹ ਵੀ ਆਪਾਂ ਕਰ ਦਿਆਂਗੇ। ਤੇ ਆਪਣਾ ਇੰਸਟਾਗ੍ਰਾਮ ਦਾ ਪੇਜ ਹੈ Goodlookreepsboutique ਦੇ ਨਾਮ ਤੇ, ਉੱਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ ਆਪਣੇ ਪੇਜ ਨੂੰ। ਬਹੁਤ ਸਾਰੇ ਆਪਣੇ ਹੈਂਡ ਵਰਕ ਦੇ ਡਿਜ਼ਾਈਨ ਨੇ, ਮਸ਼ੀਨ ਵਰਕ ਦੇ ਡਿਜ਼ਾਈਨ ਨੇਗੇ, ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ।
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। Thank you ਤੁਹਾਡਾ ਬਹੁਤ ਬਹੁਤ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਐਵੇਂ ਹੀ ਕਰਦੇ ਰਹੋ ਤੇ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ, ਤੁਹਾਡਾ ਤਹਿ ਦਿਲੋਂ ਧੰਨਵਾਦ ਹਨਾ ਜੀ। ਤੇ ਮੇਰੇ ਨਾਲ ਇੰਨੇ ਕਲਾਇੰਟ ਜੁੜੇ ਹਨਾ ਨਵੇਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਤੇ ਬਾਰ-ਬਾਰ ਆਪਣਾ ਆਰਡਰ ਦੇ ਰਹੇ ਨੇਗੇ, thank you ਹਨਾ। ਤੁਹਾਡੀ ਸਪੋਰਟ ਨਾਲ ਹੀ ਜੀ ਬੰਦਾ ਅੱਗੇ ਵੱਧਦਾ ਹੁੰਦਾ ਤੇ ਐਵੇਂ ਹੀ ਆਪਣੀ ਸਪੋਰਟ ਕਰਦੇ ਰਹੋ ਤੇ ਮੇਰੀ ਬੇਟੀ ਦੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਜਿਸ ਤਰ੍ਹਾਂ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕੀਤੀ ਹੈਗੀ, ਉਸੇ ਤਰ੍ਹਾਂ ਉਹਦੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਉਹ ਵੀ ਬਹੁਤ ਛੋਟੀ ਹੈਗੀ, ਜਿਸ ਤਰ੍ਹਾਂ ਆਪਣੀ ਮਿਹਨਤ ਕਰ ਰਹੀ ਹੈ ਹਨਾ, ਬਹੁਤ ਮਿਹਨਤ ਹੁੰਦੀ ਹੈਗੀ ਵਲੌਗ ਬਣਾਉਣ ਦੇ ਵਿੱਚ, ਐਡੀਟਿੰਗ ਵੀ ਕਰਦੀ ਹੈਗੀ, ਤਾਂ ਕਰਕੇ ਫਿਰ ਤੁਸੀਂ ਇਹਦੀ ਵੀ ਐਵੇਂ ਹੀ ਸਪੋਰਟ ਕਰਿਓ। ਛੋਟੀ ਬੱਚੀ ਹੈ ਨਾ, ਹੌਲੀ ਹੌਲੀ ਹੋਰ ਵੀ ਮਤਲਬ ਅੱਗੇ ਗਰੋ ਕਰੂਗੀ ਆਪਣਾ ਚੈਨਲ, ਜਿਸ ਤਰ੍ਹਾਂ ਵੀ ਇਹਦਾ ਗਰੋ ਹੋਊਗਾ ਹੌਲੀ ਹੌਲੀ ਇਸ ਤੋਂ ਵੀ ਵਧੀਆ ਵਲੌਗ ਲੈ ਕੇ ਆਊਗੀ। ਤੇ ਅੱਜ ਵਾਲੇ ਸੂਟਾਂ 'ਚੋਂ ਸਕਰੀਨਸ਼ਾਟ ਆਪਣਾ ਫਾਸਟਲੀ ਆਰਡਰ ਕਰ ਦਿਓ, ਫੇਰ ਨਹੀਂ ਮਿਲਣੇ ਹੈਗੇ ਜੀ ਸੂਟ ਇਹ। ਤੇ ਉਮੀਦ ਕਰਦੀ ਹਾਂਗੀ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ।